ਇਹਨੂੰ ਉਹ ਬੰਦੇ ਵਾਲੇ ਪੈਸੇ ਤੋੜ ਦੇ।
ਆ ਦੇਖੋ ਜੀ, ਸਾਡੇ ਬੰਦੇ ਕਿੱਡੀ ਦੂਰ ਜਾਣਗੇ। ਕਰ ਲਾ ਬੈਕ। ਘਰੇ ਜਾ ਕੇ ਫੋਨ ਕਰ ਦਿਓ ਚੰਗਾ।
ਵੀ ਪਹੁੰਚ ਗਏ ਹੈ।
ਹਾਂ।
ਨਹੀਂ, ਤੇਰੀ ਮਾਸੀ ਨੇ ਉਹ ਪੈਸੇ ਘੁਮਾ ਲਿਆ।
ਓਏ, ਹਾਂ, ਕੀ ਕਹਿੰਦਾ ਜੀ ਅਮਨ? ਕਹਿੰਦਾ ਕੈਨੇਡਾ ਭੇਜੇ ਤੈਨੂੰ।
ਵੈਸੇ ਕਾਟਰ ਥੱਲੇ ਕਰਨ ਵਾਲਾ ਤੀ ਆਹ।
ਮੈਂ ਕਿਹਾ ਗੱਡੀ
ਗੱਡੀ ਨਹੀਂ ਲੰਘਣੀ, ਆਪਣੇ ਵਾਲੀ ਨਹੀਂ ਲੰਘਣੀ।
ਤੜਕੇ ਵੱਢਣ ਜਾਣਾ।
ਸਵੇਰੇ ਕਿੰਨੇ ਕੁ ਵਜੇ?
ਪਤਾ ਸੁਨੇਹੀ ਲੈ ਜੂ, ਮੈਂ ਲੈ ਜੂ 8 ਵਜੇ।
ਇਹ ਲਓ ਜੀ, ਪਹੁੰਚ ਗਏ।
ਠੀਕ ਆ। ਵਾਟ ਬਹੁਤ।
ਲਓ ਜੀ, ਬਾਹਲੀ ਜ਼ਿਆਦੇ ਵਾਟ ਤੀ, ਇੰਨੀ ਤੇਜ਼।
ਉਹ ਤਾਂ ਪਹੁੰਚ
ਬਾਹਲੀ ਤੇਜ਼, ਬਾਹਲੀ ਵਾਟ ਤੀ, ਬਾਹਲੀ ਦੂਰ ਦੀ।